ਜੋ ਸਾਡੇ ਕੋਲ ਰਾ ਮਟੀਰੀਅਲ ਆਂਦਾ, ਉਹ ਕੁਝ ਥੋੜਾ ਬਹੁਤ Punjab ਚੋਂ ਕਲੈਕਟ ਹੁੰਦਾ, Punjab ਦੇ ਕਬਾੜੀਏ ਕਲੈਕਟ ਕਰਕੇ ਸਾਡੇ ਕੋਲ ਭੇਜਦੇ ਨੇ, ਕੁਝ ਬਾਹਰਲੀਆਂ ਸਟੇਟਾਂ ਤੋਂ ਆਂਦਾ। ਉਹ ਜਿਹੜੇ ਬੰਦੇ ਨੇ ਜਿਨ੍ਹਾਂ ਨੂੰ ਅਸੀਂ GST ਪੇ ਕਰ ਰਹੇ ਹਾਂ, ਉਹ ਸਰਕਾਰ ਦੇ ਰਜਿਸਟਰਡ ਪਰਸਨ ਨੇ, ਉਹਨਾਂ ਕੋਲ GST number ਲਿਆ ਹੋਇਆ, ਲੇਕਿਨ ਉਹ ਕਿਤੇ ਨਾ ਕਿਤੇ ਡਿਫਾਲਟਰ ਹੋ ਜਾਂਦੇ ਨੇ, ਉਹ TEX ਨਹੀਂ ਭਰਦੇ, ਤਾਂ ਸਰਕਾਰ ਦੁਬਾਰਾ ਤੋਂ ਸਾਡੇ ਤੋਂ ਡਿਮਾਂਡ ਕਰਦੀ ਹੈ ਕਿ ਜੀ ਉਹ ਬੰਦੇ ਨੂੰ ਤੁਸੀਂ ਜਿਹਨੂੰ GST ਦਿੱਤਾ ਸੀ, ਉਹ ਬੰਦੇ ਨੇ TEX ਜਮ੍ਹਾਂ ਨਹੀਂ ਕਰਾਇਆ, ਸਾਨੂੰ TEX ਦੁਬਾਰਾ ਦਿਓ। ਇਹੀ ਅਸੀਂ ਡਿਮਾਂਡ ਕਰਦੇ ਹਾਂ ਕਿ ਅਸੀਂ 18% TEX ਦੇ ਰਹੇ ਹਾਂ, GST ਪੇ ਕਰ ਰਹੇ ਹਾਂ। ਜਿਸ ਬੰਦੇ ਨੂੰ ਉਹਨਾਂ ਨੇ ਰਿਕਮੈਂਡ ਕੀਤਾ, ਜਿਸ ਬੰਦੇ ਨੂੰ ਰਜਿਸਟਰਡ ਡੀਲਰ ਬਣਾਇਆ, ਜਿਸ ਨੂੰ TEX ਲੈਣ ਦਾ ਆਥੋਰਾਈਜ਼ ਬਣਾਇਆ, ਜੋ ਅਸੀਂ 18% TEX ਇੱਕ ਕਬਾੜੀ ਨੂੰ ਦੇ ਰਹੇ ਹਾਂ, ਉਹ TEX ਅਸੀਂ ਡਾਇਰੈਕਟ ਸਰਕਾਰ ਦੇ ਖਾਤੇ ਜਮ੍ਹਾਂ ਕਰਾ ਪਾਈਏ।
Punjab ਦੇ ਵਿੱਚ ਮੰਡੀ ਗੋਬਿੰਦਗੜ੍ਹ ਇੱਕ ਇੰਡਸਟਰੀ ਦਾ ਹੱਬ ਆ, ਜਿੱਥੇ ਕਿ ਵੱਖ-ਵੱਖ ਤਰ੍ਹਾਂ ਦਾ ਸਕ੍ਰੈਪ ਆਉਂਦਾ ਗਾ। ਪੂਰੇ Punjab ਦੇ ਵਿੱਚੋਂ ਜਾਂ ਬਾਹਰੀ ਸੂਬਿਆਂ ਤੋਂ ਵੀ ਬਹੁਤ ਸਾਰਾ ਸਕ੍ਰੈਪ ਇੱਥੇ ਆਉਂਦਾ, ਕਿਉਂਕਿ ਇੰਡਸਟਰੀ ਦਾ ਇੱਕ ਹੱਬ ਆ। ਪਰ ਕਿਤੇ ਨਾ ਕਿਤੇ ਸਕ੍ਰੈਪ ਵਾਲੇ ਜੋ ਟ੍ਰੇਡਰਸ ਨੇ ਜਾਂ ਵਪਾਰੀ ਵਰਗ ਆ, ਕਿਤੇ ਨਾ ਕਿਤੇ GST ਤੋਂ ਤੰਗ ਹੁੰਦਾ ਨਜ਼ਰ ਆਇਆ। ਸਾਡੇ ਨਾਲ ਦੀਪਕ ਘਈ ਜੀ ਮੌਜੂਦ ਨੇ। ਦੀਪਕ ਜੀ, ਕੀ ਮਾਮਲਾ ਪੂਰਾ? GST ਤੋਂ ਸਕ੍ਰੈਪ ਵਾਲੇ ਤੰਗ ਹੋਏ ਪਏ ਆ, ਇੰਡਸਟਰੀ ਵਾਲੇ ਵੀ ਥੋੜਾ ਜਿਹਾ ਤੰਗ ਨੇ, ਕਿਉਂਕਿ ਦੋਵੇਂ ਆਪਸ ਦੇ ਵਿੱਚ ਜੁੜੇ ਹੋਏ ਨੇ। ਸਕ੍ਰੈਪ ਵਾਲੇ ਕਿਤੇ ਨਾ ਕਿਤੇ ਇੰਡਸਟਰੀ ਦੇ ਨਾਲ ਸੰਬੰਧ ਰੱਖਦੇ ਨੇ। ਕੀ ਕਹੋ?
ਮੈਂ ਪਹਿਲਾਂ ਤਾਂ ਧੰਨਵਾਦੀ ਹਾਂ ਤੁਹਾਡਾ ਕਿ ਤੁਸੀਂ ਇਹ ਮੌਕਾ ਦਿੱਤਾ ਸਾਡੀ ਗੱਲ ਰੱਖਣ ਦਾ। ਗੱਲ ਹੈ ਜੀ ਕਿ ਜੋ ਸਾਡੇ ਕੋਲ ਰਾ ਮਟੀਰੀਅਲ ਆਂਦਾ, ਉਹ ਕੁਝ ਥੋੜਾ ਬਹੁਤ Punjab ਚੋਂ ਕਲੈਕਟ ਹੁੰਦਾ, Punjab ਦੇ ਕਬਾੜੀਏ ਕਲੈਕਟ ਕਰਕੇ ਸਾਡੇ ਕੋਲ ਭੇਜਦੇ ਨੇ, ਕੁਝ ਬਾਹਰਲੀਆਂ ਸਟੇਟਾਂ ਤੋਂ ਆਂਦਾ। ਉਸ ਦੇ ਵਿੱਚ GST ਲੱਗ ਕੇ ਆਂਦਾ 18%। ਅਸੀਂ ਜਿਹੜੇ ਆਪਣੇ ਸਪਲਾਇਰ ਨੂੰ, ਫੈਕਟਰੀ ਵਾਲੇ ਨੂੰ ਉਹ ਮਾਲ ਪ੍ਰੋਵਾਈਡ ਕਰਦੇ ਆ, ਉਹ ਸਾਨੂੰ ਪੇਮੈਂਟ ਦੇ ਨਾਲ GST ਦੇ ਦਿੰਦੇ ਨੇ। ਅਸੀਂ ਉਹ GST ਜਿਹੜਾ ਸਾਡਾ ਪਿੱਛੇ ਸਪਲਾਇਰ ਹੈ, ਅਸੀਂ ਉਹਨੂੰ ਦੇ ਦਿੰਦੇ ਹਾਂ। ਉਹ ਜਿਹੜੇ ਬੰਦੇ ਨੇ ਜਿਨ੍ਹਾਂ ਨੂੰ ਅਸੀਂ GST ਪੇ ਕਰ ਰਹੇ ਹਾਂ, ਉਹ ਸਰਕਾਰ ਦੇ ਰਜਿਸਟਰਡ ਪਰਸਨ ਨੇ, ਉਹਨਾਂ ਕੋਲ GST number ਲਿਆ ਹੋਇਆ, ਲੇਕਿਨ ਉਹ ਕਿਤੇ ਨਾ ਕਿਤੇ ਡਿਫਾਲਟਰ ਹੋ ਜਾਂਦੇ ਨੇ, ਉਹ TEX ਨਹੀਂ ਭਰਦੇ, ਉਹਨਾਂ ਦੇ ਮਨ 'ਚ ਕੋਈ ਬੇਈਮਾਨੀ ਆ ਗਈ, ਤਾਂ ਸਰਕਾਰ ਦੁਬਾਰਾ ਤੋਂ ਸਾਡੇ ਤੋਂ ਡਿਮਾਂਡ ਕਰਦੀ ਹੈ ਕਿ ਜੀ ਉਹ ਬੰਦੇ ਨੂੰ ਤੁਸੀਂ ਜਿਹਨੂੰ GST ਦਿੱਤਾ ਸੀ, ਉਹ ਬੰਦੇ ਨੇ TEX ਜਮ੍ਹਾਂ ਨਹੀਂ ਕਰਾਇਆ, ਸਾਨੂੰ TEX ਦੁਬਾਰਾ ਦਿਓ। ਸਾਡੀ ਸਿਰਫ ਇੱਕ ਹੀ ਸਰਕਾਰ ਨੂੰ ਡਿਮਾਂਡ ਹੈ, ਇਹੀ ਅਸੀਂ ਡਿਮਾਂਡ ਕਰਦੇ ਹਾਂ ਕਿ ਅਸੀਂ 18% TEX ਦੇ ਰਹੇ ਹਾਂ, GST ਪੇ ਕਰ ਰਹੇ ਹਾਂ। ਜਿਸ ਬੰਦੇ ਨੂੰ ਉਹਨਾਂ ਨੇ ਰਿਕਮੈਂਡ ਕੀਤਾ, ਜਿਸ ਬੰਦੇ ਨੂੰ ਰਜਿਸਟਰਡ ਡੀਲਰ ਬਣਾਇਆ, ਜਿਸ ਨੂੰ TEX ਲੈਣ ਦਾ ਆਥੋਰਾਈਜ਼ ਬਣਾਇਆ, ਅਸੀਂ ਉਹਨੂੰ TEX ਦੇ ਰਹੇ ਹਾਂ। ਸਾਡੀ ਸਿਰਫ ਇੱਕੋ ਹੀ ਅਪੀਲ ਹੈ ਕਿ ਸਾਡੇ TEX ਦੇ ਪ੍ਰਾਵਧਾਨ ਦੇ ਵਿੱਚ ਇੰਨਾ ਕੁ ਚੇਂਜ ਕਰ ਦਿਓ ਕਿ ਅਸੀਂ TEX ਉਹਨਾਂ ਨੂੰ ਨਾ ਦੇ ਕੇ, ਜੋ ਅਸੀਂ 18% TEX ਇੱਕ ਕਬਾੜੀ ਨੂੰ ਦੇ ਰਹੇ ਹਾਂ, ਉਹ TEX ਅਸੀਂ ਡਾਇਰੈਕਟ ਸਰਕਾਰ ਦੇ ਖਾਤੇ ਜਮ੍ਹਾਂ ਕਰਾ ਪਾਈਏ। ਉਹ ਅਸੀਂ ਵੀ ਇਸ ਵਾਸਤੇ ਤਿਆਰ ਹੈ। ਜੋ ਸਾਡੀ ਰੀਸਾਈਕਲ ਇੰਡਸਟਰੀ ਹੈ, ਜੋ ਸਾਡੀਆਂ ਫੈਕਟਰੀਆਂ ਨੇ ਜਿੱਥੇ ਸਕ੍ਰੈਪ ਕੰਜ਼ੂਮ ਹੁੰਦੀ ਹੈ, ਉਹ ਵੀ ਤਿਆਰ ਨੇ ਇਹਦੇ ਵਿੱਚ ਵੀ ਅਸੀਂ TEX ਡਾਇਰੈਕਟ ਸਰਕਾਰ ਦੇ ਖਾਤੇ ਜਮ੍ਹਾਂ ਕਰਾਉਣ ਨੂੰ ਤਿਆਰ ਹਾਂ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਦਾ, ਜਦੋਂ ਕੋਈ ਵੀ ਬੰਦਾ ਬਿਜ਼ਨਸ ਕਰਦਾ, ਉਹਦੇ ਮਨ 'ਚ ਬੜੀ ਖੁਸ਼ੀ ਹੁੰਦੀ ਹੈ ਵੀ ਮੈਂ ਬਿਜ਼ਨਸਮੈਨ ਹੈ, ਪਰ ਸਾਨੂੰ ਡਰ ਲੱਗਣ ਲੱਗ ਗਿਆ ਆਪਣੇ ਆਪ ਨੂੰ ਬਿਜ਼ਨਸਮੈਨ ਕਹਿੰਦੇ ਹੋਏ। ਹਰ ਬੰਦਾ ਚਾਹੁੰਦਾ ਕਿ ਯਾਰ ਮੇਰਾ ਬਿਜ਼ਨਸ ਡਿਵੈਲਪ ਹੋ ਰਿਹਾ, ਮੈਂ ਆਪਣੇ ਬੱਚਿਆਂ ਨੂੰ ਬਿਜ਼ਨਸ ਦੇ ਕੇ ਜਾਣਾ ਵਿਰਾਸਤ ਦੇ ਵਿੱਚ। ਲੇਕਿਨ ਜੋ ਮੰਡੀ ਗੋਬਿੰਦਗੜ੍ਹ ਹੈ ਜਾਂ Punjab ਦੇ ਵਪਾਰੀ ਨੇ, ਜੋ ਸਟੀਲ ਨਾਲ ਸਕ੍ਰੈਪ ਨਾਲ ਰਿਲੇਟਡ ਨੇ, ਉਹਨਾਂ ਦੇ ਮਨਾਂ ਦੇ ਵਿੱਚ ਡਰ ਪੈ ਚੁੱਕਿਆ ਵੀ ਯਾਰ, ਅਸੀਂ ਇਹ ਜੋ ਦਲਦਲ ਦੇ ਵਿੱਚ ਅਸੀਂ ਫਸੇ ਹਾਂ, ਅਸੀਂ ਆਪਣੇ ਬੱਚਿਆਂ ਨੂੰ ਅੱਗੇ ਵਪਾਰ ਕੰਟੀਨਿਊ ਨਹੀਂ ਦੇਣਾ, ਕਿਉਂਕਿ ਬਹੁਤ ਜ਼ਿਆਦਾ ਟੈਨਸ਼ਨ ਹੈ, ਬਹੁਤ ਜ਼ਿਆਦਾ ਪ੍ਰੈਸ਼ਰ ਹੈ। ਤੁਸੀਂ ਦੇਖੋ, ਜੋ ਮੰਡੀ ਗੋਬਿੰਦਗੜ੍ਹ ਦੀ ਇੰਡਸਟਰੀ ਹੈ, ਬਹੁਤ ਮਿਹਨਤੀ ਲੋਕ ਨੇ। ਕੱਚਾ ਲੋਹਾ ਬਾਹਰੋਂ ਆਉਂਦਾ ਹੈ, ਕੋਈ ਕਬਾੜਾ, ਪੁਰਾਣਾ ਕਬਾੜ, ਸਾਈਕਲ ਸਕੂਟਰ ਟੁੱਟਿਆ, ਉਹਨੂੰ ਮੈਲਟ ਕਰਕੇ ਨਵਾਂ ਮਾਲ ਬਣਾਇਆ ਜਾਂਦਾ, ਸਰੀਆ, ਐਂਗਲ, ਚੈਨਲ, ਪੱਤੀ ਉਹ ਬਣਾਈ ਜਾਂਦੀ ਹੈ। ਲੇਕਿਨ ਸਰਕਾਰ ਨੂੰ ਇਹ ਚਾਹੀਦਾ ਕਿ ਉਹ ਸਾਨੂੰ ਸਹੂਲਤਾਂ ਦੇਣ। ਸਾਡੇ ਨਾਲ ਇਹ ਹਿਮਾਚਲ ਹੈ, ਹਿਮਾਚਲ ਨੂੰ ਜਾਂ J&K ਨੂੰ ਕਿੰਨੀਆਂ ਸਹੂਲਤਾਂ ਦਿੱਤੀਆਂ ਨੇ, ਬਹੁਤ ਜ਼ਿਆਦਾ। ਉਹਨਾਂ ਨੂੰ ਬਿਜਲੀ ਦੇ ਵਿੱਚ ਵੀ ਸਹੂਲਤ ਮਿਲੀ ਹੋਈ ਹੈ, TEX ਦੇ ਵਿੱਚ ਵੀ ਰਿਬੇਟ ਮਿਲ ਰਹੀ ਹੈ। ਸਾਨੂੰ ਕੁਝ ਨਹੀਂ ਹੈ। ਅਸੀਂ ਆਪਣੀ ਮਿਹਨਤ ਦੇ ਦਮ ਤੇ ਆਪਣੇ ਬਿਜ਼ਨਸ ਨੂੰ ਸਟੈਬਲਿਸ਼ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਰਕਾਰ ਸਾਡਾ ਸਾਥ ਨਾ ਦੇ ਕੇ, ਜੋ ਕੇਂਦਰ ਸਰਕਾਰ ਨੇ GST ਲਗਾਇਆ, ਉਹ ਸਾਡਾ ਸਾਥ ਨਾ ਦੇ ਕੇ ਉਲਟਾ ਸਾਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਹੈ। ਇੱਕ ਵਪਾਰੀ ਨੂੰ ਜੋ TEX ਦੇਣ ਨੂੰ ਤਿਆਰ ਹੈ, ਉਹਨੂੰ ਚੋਰ ਸਾਬਿਤ ਕੀਤਾ ਜਾ ਰਿਹਾ ਹੈ। ਅਸੀਂ ਤਾਂ ਆਪਣੇ ਮਾਧਿਅਮ ਰਾਹੀਂ ਇਹੀ ਗੱਲ ਕਹਿਣਾ ਚਾਹਾਂਗੇ ਕਿ ਉਹ TEX ਇੱਕ ਕਬਾੜੀ ਨੂੰ ਨਾ ਦੇ ਕੇ ਸਰਕਾਰ ਸਿੱਧਾ ਆਪਣੇ ਖਾਤੇ 'ਚ ਲਵੇ। ਅਸੀਂ ਸਰਕਾਰ ਨੂੰ TEX ਦੇਣ ਲਈ ਤਿਆਰ ਹੈ। ਤੁਹਾਡੇ ਮਾਧਿਅਮ ਰਾਹੀਂ ਅਸੀਂ ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ ਵੀ ਤੁਸੀਂ ਸਾਡੀਆਂ ਮੁਸ਼ਕਿਲਾਂ ਨੂੰ, ਵਪਾਰੀਆਂ ਦੀਆਂ ਮੁਸ਼ਕਿਲਾਂ ਨੂੰ ਸਮਝੋ, ਤਾਂ ਕਿ ਅਸੀਂ ਵਪਾਰ ਨੂੰ ਹੋਰ ਵਧਾ ਪਾਈਏ। ਇਹ ਨਾ ਹੋਵੇ ਵੀ ਕੱਲ੍ਹ ਨੂੰ ਅਸੀਂ ਤੰਗ ਹੋ ਕੇ ਵੀ ਅਸੀਂ ਵਪਾਰ ਬੰਦ ਕਰ ਦਈਏ। ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਕਿਸਾਨ ਕਰਜ਼ੇ ਥੱਲੇ ਦੱਬ ਕੇ ਖੁਦਕੁਸ਼ੀਆਂ ਕਰ ਰਹੇ ਨੇ, ਆਪਣਾ ਕੰਮ ਛੱਡ ਰਹੇ ਨੇ, ਆਪਣੀ ਫੈਮਿਲੀ ਤੋਂ ਦੂਰ ਹੋ ਰਹੇ ਨੇ, ਵਪਾਰੀ ਵਾਸਤੇ ਵੀ ਇਦਾਂ ਦੀਆਂ ਹੀ ਪ੍ਰੋਬਲਮ ਕ੍ਰੀਏਟ ਹੋ ਰਹੀਆਂ ਨੇ, ਕਿਉਂਕਿ ਸਾਡੀ ਇੰਨੀ ਵਰਥ ਨਹੀਂ ਹੈ ਜਿੰਨਾ TEX ਦੇ ਨੋਟਿਸ ਸਾਡੇ ਵਪਾਰੀਆਂ ਨੂੰ ਆ ਰਹੇ ਨੇ। ਸੋ ਮੈਂ ਦੁਬਾਰਾ ਫਿਰ ਇਹੀ ਬੇਨਤੀ ਕਰੂੰਗਾ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ, ਜੋ GST council ਹੈ, ਸਾਡੇ ਫਾਈਨਾਂਸ ਮਿਨਿਸਟਰ ਨੇ ਸ਼੍ਰੀਮਤੀ ਸੀਤਾਰਮਨ ਜੀ, ਕਿ ਇਹਨਾਂ ਚੀਜ਼ਾਂ ਤੇ ਗੌਰ ਕੀਤਾ ਜਾਵੇ ਕਿ ਜੋ ਸਰਕਾਰੀ TEX ਹੈ ਉਹਦੀ ਚੋਰੀ ਹੋ ਰਹੀ ਹੈ। ਉਸ ਦਾ ਦੁੱਖ ਸਾਨੂੰ ਵੀ ਹੈ, ਲੇਕਿਨ ਜੋ ਤੁਸੀਂ ਕਲੈਕਟਰ ਦਿੱਤੇ ਨੇ, ਇਹ ਫਾਲਟ ਉਹਨਾਂ ਦਾ ਹੈ, ਇਹ ਫਾਲਟ ਤੁਹਾਡਾ ਹੈ। ਤੁਸੀਂ ਉਹ TEX ਕਲੈਕਟਰ ਗਲਤ ਚੂਜ਼ ਕੀਤੇ ਨੇ। ਅਸੀਂ TEX ਦੇਣ ਨੂੰ ਤਿਆਰ ਹੈ। TEX ਉਹ ਕਬਾੜੀਆਂ ਨੂੰ ਨਾ ਦੇ ਕੇ, ਕਿਸੇ ਹੋਰ ਵਪਾਰੀ ਨੂੰ ਨਾ ਦੇ ਕੇ, ਸਿੱਧਾ ਸਰਕਾਰ ਆਪਣੇ ਖਾਤੇ ਵਿੱਚ ਲਵੇ। ਅਸੀਂ ਉਹ TEX ਦੇਣ ਨੂੰ ਤਿਆਰ ਹੈ। ਧੰਨਵਾਦ।
ਇਹਦੀ ਸਲੈਬ ਦੇ ਵਿੱਚ ਕੀ ਆ ਕਿ ਇੱਕ ਕਬਾੜੀਆ ਜਦ ਇੱਕ ਲੋਹਾ ਇਕੱਠਾ ਕਰਦਾ ਜਾਂ ਕਿਸੇ ਇੱਕ ਬੰਦੇ ਨੂੰ ਵੇਚ ਰਿਹਾ ਹੁੰਦਾ ਗਾ, ਉਹਦੇ ਸਲੈਬ ਦੇ ਵਿੱਚ ਕਿੰਨਾ TEX ਜਿਹੜਾ ਕਿ ਪੈਂਦਾ ਹੈਗਾ, 18% ਜਾਂ ਉਸ ਤੋਂ ਵੱਧ?
18%। ਸਾਰਿਆਂ ਵਾਸਤੇ ਇੱਕੋ ਹੀ TEX ਹੈ ਜੀ, 18% TEX ਹੈ।
ਜ਼ਿਕਰ ਇਹ ਵੀ ਹੋ ਰਿਹਾ ਸੀ ਕਿ TEX ਘੱਟ ਕਰਨ ਦੀ ਮੰਗ ਕਰ ਰਹੇ ਸੀ 12% ਨੂੰ ਲੈ ਕੇ।
ਉਹ ਅਸੀਂ ਕਿਉਂ ਕਰ ਰਹੇ ਸੀਗੇ? ਜਿਵੇਂ ਸਪੋਜ਼ ਕਰ ਲਓ 18% TEX ਹੈ ਨਾ, TEX ਦੀ ਇਨਵੋਲਵਮੈਂਟ ਬਹੁਤ ਜ਼ਿਆਦਾ, ਹਰ ਬੰਦੇ ਦਾ ਮਨ ਜੋ ਪਿੱਛੇ ਕਬਾੜੀਆ ਹੈ ਉਹਦੀ ਇੰਨੀ ਵਰਥ ਨਹੀਂ ਹੈ। ਉਹਨੇ ਲੱਖ ਰੁਪਏ ਦਾ ਦੁਕਾਨ ਕਿਰਾਏ ਤੇ ਲਈ ਹੈ, ਉਹਨੂੰ ਮਹੀਨੇ ਦਾ 20, 30, 50 ਲੱਖ ਜਦੋਂ TEX ਜਾਏਗਾ ਤਾਂ ਉਹਦਾ ਮਨ ਬੇਈਮਾਨ ਹੋਏਗਾ। ਅਸੀਂ ਇਸ ਲਈ ਕਹਿ ਰਹੇ ਸੀ ਵੀ ਤੁਸੀਂ TEX ਦੀ ਰੇਸ਼ੋ ਰੱਖਣੀ ਹੈ ਰੱਖੋ, 1%, 2% TEX ਰੱਖ ਲਓ, ਉਹਨੂੰ ਦੇ ਦਈਏ, ਚੋਰੀ ਦਾ ਰਿਸਕ ਘਟ ਜਾਏਗਾ। ਸਪੋਜ਼ ਕਰ ਲਓ ਸਰਕਾਰ ਨੇ 18% GST collect ਕਰਨਾ ਹੈ ਨਾ, ਉਹ 1 ਜਾਂ 2% ਅਸੀਂ ਉਹਨੂੰ ਦੇ ਦਈਏ, ਬਾਕੀ 16% ਹੈ ਜਿਹੜਾ ਉਹ ਮੈਨੂਫੈਕਚਰ ਹੈ। ਅਸੀਂ ਜੋ RCM ਦੀ ਗੱਲ ਕਰ ਰਹੇ ਹਾਂ ਵੀ ਉਹ ਜਿਹੜਾ ਮੈਨੂਫੈਕਚਰ ਹੈ ਉਹ 16% ਬਚਦਾ TEX ਹੈ, ਉਹ ਸਰਕਾਰ ਦੇ ਖਾਤੇ ਜਮ੍ਹਾਂ ਕਰਾਵੇ। ਇਹਦੇ ਨਾਲ ਚੋਰੀ ਵੀ ਘਟ ਜਾਏਗੀ, ਰਿਸਕ ਘਟ ਜਾਏਗਾ ਔਰ ਸਰਕਾਰ ਦਾ ਖਜ਼ਾਨਾ ਵੀ ਭਰ ਜਾਏਗਾ, ਸਾਡੇ ਦੇਸ਼ ਦੀ ਤਰੱਕੀ ਹੋਏਗੀ।
ਇਹਦਾ ਵੀ ਨੁਕਸਾਨ ਨਹੀਂ ਹੁੰਦਾ ਕਿ ਕੋਈ ਬਾਹਰੋਂ ਆ ਕੇ ਜਦ ਕੋਈ ਸਕ੍ਰੈਪ ਲੈ ਕੇ ਆਉਂਦੇ ਹੋ, ਬਾਹਰੋਂ ਲੋਹਾ ਜਾਂ ਐਲੂਮੀਨੀਅਮ ਕੁਝ ਖਰੀਦਦੇ ਹੋ, ਉਹਦਾ ਵੀ ਕੋਈ ਨੁਕਸਾਨ ਹੁੰਦਾ?
ਨਹੀਂ, ਕੋਈ ਨੁਕਸਾਨ ਨਹੀਂ ਹੈ ਜੀ। ਸਾਡੀ ਮੰਡੀ ਚੱਲਦੀ ਉਹ ਬਾਹਰ ਦੇ ਬੇਸ ਤੇ ਹੈ ਜੀ। ਗੋਬਿੰਦਗੜ੍ਹ ਦੇ ਵਿੱਚ ਕੋਈ ਕੱਚਾ ਲੋਹਾ ਤਿਆਰ ਨਹੀਂ ਹੁੰਦਾ ਜੀ। ਇਹ Punjab ਤੋਂ ਔਰ ਬਾਹਰਲੀਆਂ ਸਟੇਟਾਂ ਤੋਂ। ਐਕਚੁਅਲੀ ਇਹ ਸਿਸਟਮ ਕੀ ਹੈ, ਆਪਾਂ ਦੇਖਦੇ ਹਾਂ ਅਮੂਮਨ ਆਪਣੇ ਘਰ ਦੇ ਵਿੱਚ ਫੇਰੀ ਵਾਲੇ ਆਉਂਦੇ ਨੇ, ਤੁਹਾਡੇ ਕੋਲ 10 20 ਕਿਲੋ, 50 ਕਿਲੋ, ਕੁਇੰਟਲ ਲੋਹਾ ਪਿਆ, ਤੁਸੀਂ ਉਹਨੂੰ ਦੇਤਾ, ਉਹਨੇ ਇਕੱਠਾ ਕਰਨਾ, ਸ਼ਾਮ ਨੂੰ ਇੱਕ ਦੁਕਾਨਦਾਰ ਨੂੰ ਦੇ ਆਉਣਾ। ਦੁਕਾਨਦਾਰ ਕੋਲ ਸ਼ਾਮ ਨੂੰ 1 ਟਨ ਮਾਲ ਇਕੱਠਾ ਹੋ ਗਿਆ, ਉਹਨੇ ਜੋ ਉਸ ਤੋਂ ਬੜਾ ਵਪਾਰੀ ਹੈ, ਗੋਦਾਮ ਵਾਲਾ, ਉਹਨੇ ਉਸ ਨੂੰ ਦੇ ਦੇਣਾ ਹੈ। ਉਹਦੇ ਕੋਲ ਟਰੱਕ ਭਰ ਜਾਣਾ ਹੈ, ਉਹਨੇ ਟਰੱਕ ਭਰ ਕੇ ਜੋ ਟਰੇਡਰ ਹੈ ਉਹਨੂੰ ਭੇਜ ਦੇਣਾ ਹੈ। ਇਹ ਪ੍ਰੋਸੈਸ ਹੈ। ਉਹ ਜੋ ਟਰੱਕ ਗੋਬਿੰਦਗੜ੍ਹ ਆਉਂਦੇ ਨੇ, ਉਹ ਫੈਕਟਰੀ ਦੇ ਵਿੱਚ ਜਾਂਦੇ ਨੇ, ਉਹਨੂੰ ਰੀਮੈਲਟ ਕੀਤਾ ਜਾਂਦਾ, ਰੀਯੂਜ਼ ਕਰਕੇ ਐਂਗਲ, ਚੈਨਲ, ਸਰੀਆ, ਪੱਤੀ। ਇੱਕ ਬਹੁਤ ਬੜਾ ਪ੍ਰੋਸੈਸ ਹੈ, ਬਹੁਤ ਰਿਸਕੀ ਵੀ ਹੈ। 1700 ਡਿਗਰੀ ਟੈਂਪਰੇਚਰ ਹੁੰਦਾ ਭੱਠੀ ਦਾ, ਜਿੱਥੇ ਬਹਿ ਕੇ, ਜਿੱਥੇ ਖੜ੍ਹ ਕੇ ਲੇਬਰ ਕੰਮ ਕਰਦੀ ਹੈ। ਉਹ ਸਰਕਾਰ ਨੂੰ ਇਹ ਚਾਹੀਦਾ ਕਿ ਜੋ ਬੰਦੇ ਇੰਨੀ ਮਿਹਨਤ ਕਰਦੇ ਨੇ, ਅਸੀਂ ਉਹਨਾਂ ਨੂੰ ਐਪਰੀਸ਼ੀਏਟ ਕਰੀਏ, ਉਹਨਾਂ ਨੂੰ ਸੌਖਾ ਕਰੀਏ, ਨਾ ਕਿ ਉਹਨਾਂ ਨੂੰ ਪਰੇਸ਼ਾਨ ਕਰੀਏ।
ਤੁਸੀਂ ਪਿੱਛੇ ਜੇ ludhiana ਦੇ ਵਿੱਚ ਵੀ ਆਏ ਸੀਗੇ, ਵਿੱਤ ਮੰਤਰੀ ਆਏ ਸੀਗੇ, ਉਹਨਾਂ ਨਾਲ ਗੱਲਬਾਤ ਨਹੀਂ ਹੋਈ? ਕਿਉਂਕਿ ludhiana ਦੇ ਬਹੁਤ ਸਾਰੇ ਵਪਾਰੀ ਵੀ ਮਿਲ ਕੇ ਆਏ ਸੀਗੇ, ਇਹ ਮੁੱਦਾ ਰੇਸ ਕੀਤਾ ਹੋਵੇ।
ਇਹ ਮੁੱਦੇ ਜੀ ਬਹੁਤ ਵਾਰ ਹੋ ਚੁੱਕੇ ਨੇ, ਸਾਡੇ ਕੋਲ ਸਾਰੀ ਲਿਸਟ ਪਈ ਹੈ। ਅਸੀਂ 2021 ਤੋਂ ਲੱਗੇ ਹੋਏ ਹਾਂ। ਅਸੀਂ ਸਟ੍ਰਾਈਕਾਂ ਵੀ ਕਰਕੇ ਦੇਖ ਲਈਆਂ ਵੀ ਅਸੀਂ ਕੰਮ ਬੰਦ ਵੀ ਕਰ ਲਾਂਗੇ, ਔਰ ਕੰਮ ਬੰਦ ਕਰਕੇ ਵੀ ਰੱਖਿਆ ਵੀ ਇਹ ਕੰਮ ਸਹੀ ਹੋ ਜਾਵੇ। ਅਸੀਂ ਸ਼੍ਰੀਮਤੀ ਸੀਤਾ ਰਮਨ ਜੀ ਤੱਕ ਨੂੰ ਮਿਲ ਕੇ ਆਏ ਹੋਏ ਹਾਂ। ਅਸੀਂ ਸਾਰੀਆਂ ਗੱਲਾਂ ਆਪਣੀਆਂ ਰੱਖੀਆਂ ਨੇ, ਪਰ ਪਤਾ ਨਹੀਂ ਕਿਉਂ ਸਾਡੀ ਸਰਕਾਰ ਇਹ ਗੱਲ ਸੁਣ ਨਹੀਂ ਰਹੀ। ਇਸੇ ਕਰਕੇ ਅਸੀਂ ਇਹ ਤੁਹਾਡਾ ਮਾਧਿਅਮ ਚੁਣਿਆ ਵੀ ਤੁਹਾਡੇ ਮਾਧਿਅਮ ਰਾਹੀਂ, ਕਿਉਂਕਿ ਜੋ ਆਪਣਾ ਮੀਡੀਆ ਹੈ ਇਹਨੂੰ ਤੀਜਾ ਪਿੱਲਰ ਕਿਹਾ ਜਾਂਦਾ। ਅਸੀਂ ਇਸੇ ਕਰਕੇ ਤੁਹਾਡੇ ਤੱਕ ਅਪਰੋਚ ਕੀਤੀ ਹੈ ਕਿ ਤੁਸੀਂ ਇਹ ਜੋ ਸਾਡੀ ਗੱਲ ਹੈ ਸਰਕਾਰ ਤੱਕ ਪਹੁੰਚਾਓ, ਤਾਂ ਜੋ ਜਿਹੜਾ ਵਪਾਰ ਹੈ ਇਹ ਸਮੂਥ ਚੱਲ ਪਾਏ।
ਇਸ ਬਾਬਤ ਹੋਰ ਕੀ ਕਹੋਗੇ ਕਿ ਅਗਰ ਸਰਕਾਰ ਨਹੀਂ ਸੁਣਦੀ, ਸਰਕਾਰ ਤੁਹਾਡੀ ਆਵਾਜ਼ ਨਹੀਂ ਸੁਣ ਪਾ ਰਹੀ, ਤਾਂ ਅਗਲਾ ਐਕਸ਼ਨ ਕੀ ਹੋਊਗਾ ਵਪਾਰੀਆਂ ਦਾ ਜਾਂ ਸਕ੍ਰੈਪ ਡੀਲਰ ਦਾ?
ਦੇਖੋ ਜੀ, ਇੱਕ ਕਹਿੰਦੇ ਆ ਨਾ ਵੀ ਜਦੋਂ ਤੱਕ ਸਰੀਰ 'ਚ ਜਾਨ ਹੈ ਬੰਦਾ ਉਦੋਂ ਤੱਕ ਇਹ ਜੱਦੋ-ਜਹਿਦ ਕਰਦਾ। ਇੱਕ ਸਰੀਰ ਨੂੰ ਬਿਮਾਰੀ ਲੱਗ ਗਈ, ਜਦੋਂ ਤੱਕ ਉਹਦੀ will power ਹੈ ਉਹ ਬੰਦਾ ਉਸ ਬਿਮਾਰੀ ਨਾਲ ਲੜਨ ਦੀ ਕੋਸ਼ਿਸ਼ ਕਰਦਾ, ਉਹ ਤੋਂ ਬਾਅਦ ਬੰਦਾ ਸਾਹ ਛੱਡ ਦਿੰਦਾ। ਇਹੋ ਜਿਹਾ ਕੰਮ ਸਾਡੇ ਨਾਲ ਹੋ ਰਿਹਾ। ਅਸੀਂ ਮਿਹਨਤ ਕਰ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ ਵੀ ਜਦੋਂ ਤੱਕ ਸਾਡਾ ਬੱਸ ਚੱਲਦਾ ਅਸੀਂ ਵਪਾਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਜਦੋਂ ਪਾਣੀ ਸਿਰ ਤੋਂ ਟੱਪ ਜਾਊਗਾ ਵੀ ਹੁਣ ਅਸੀਂ ਡੁੱਬ ਗਏ, ਫਿਰ ਤਾਂ ਤੁਹਾਨੂੰ ਆਪੇ ਪਤਾ ਚੱਲੂਗਾ ਬੰਦਾ ਡੁੱਬੇ ਗਿਆ ਉਹ ਕੀ ਕਰੂਗਾ। ਜੀ ਜੀ, thank you.
ਤਾਂ ਸਿੱਧੇ ਤੌਰ ਤੇ ਮੰਡੀ ਗੋਬਿੰਦਗੜ੍ਹ ਦੇ ਲਗਾਤਾਰ ਵਪਾਰੀ ਮੰਗ ਕਰ ਰਹੇ ਨੇ ਕਿ ਉਹਨਾਂ ਨੂੰ ਕਿਤੇ ਨਾ ਕਿਤੇ ਰਾਹਤ ਦਿੱਤੀ ਜਾਵੇ ਅਤੇ ਕਿਤੇ ਨਾ ਕਿਤੇ ਬਹੁਤ ਸਾਰੀ ਮੁਲਾਕਾਤਾਂ ਵੀ ਸਰਕਾਰ ਨਾਲ ਇਸ ਬਾਬਤ ਕਰ ਚੁੱਕੇ ਤੇ ਕਿਤੇ ਨਾ ਕਿਤੇ ਇਸ ਗੱਲਾਂ ਤੋਂ ਵੀ ਉਹਨਾਂ ਨੂੰ ਰਾਹਤ ਮਿਲਣੀ ਚਾਹੀਦੀ ਹੈ। ਕੈਮਰਾ ਪਰਸਨ ਸ਼ਮ ਦੇ ਨਾਲ ਮੈਂ Daljit Singh, living India news, Chandigarh.
ਹਾਂਜੀ, ਨਮਸਕਾਰ ਜੀ, ਲਲਿਤ ਗਰਗ, ਮੈਂ Iron Scrap Trader Welfare Association ਦੇ ਜਨਰਲ ਸੈਕਟਰੀ ਦੇ ਤੌਰ ਤੇ ਮੀਡੀਆ ਨੂੰ ਆਪਣੀ ਬਾਈਟ ਦੇ ਰਿਹਾ ਹਾਂ। ਮੈਂ ਮੀਡੀਆ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਨੂੰ ਮੌਕਾ ਦਿੱਤਾ ਕਿ ਅਸੀਂ ਆਪਣੀ ਗੱਲ ਸਰਕਾਰ ਤੱਕ ਪਹੁੰਚਾ ਸਕੀਏ। ਅਸੀਂ ਆਪਣੀ ਉਹ ਗੱਲ ਪਹੁੰਚਾਉਣਾ ਚਾਹੁੰਦੇ ਹਾਂ ਜੋ ਸਰਕਾਰ ਨੇ GST।
ਕੀ ਪ੍ਰੋਬਲਮ ਆ ਰਹੀ ਹੈ ਔਰ ਅਸੀਂ 2017 ਤੋਂ ਇਹਦੀ ਲਗਾਤਾਰ ਫਾਈਟ ਕਰ ਰਹੇ ਹਾਂ। ਸਰਕਾਰ ਨੇ ਜੋ ਪੋਰਟਲ ਬਣਾਇਆ ਹੈ, ਉਸ ਦੇ ਰਾਹੀਂ ਸਾਨੂੰ ਇਹੀ ਪ੍ਰੋਬਲਮ ਆ ਰਹੀ ਹੈ ਕਿ ਪਿੱਛੇ ਵਾਲੀ ਪਾਰਟੀ ਜਦੋਂ ਮਾਲ ਸਾਨੂੰ ਭੇਜਦੀ ਹੈ, ਉਹ ਆਪਣੀ GSTR 1, 2, 3 ਵੀ ਡਨ ਕਰਨ ਤੋਂ ਬਾਅਦ ਸਾਨੂੰ ਸਰਕਾਰ ਇਹ ਕਹਿ ਦਿੰਦੀ ਹੈ ਕਿ ਇਹ ਪਾਰਟੀ ਪਿੱਛੋਂ ਬੋਗਸ ਹੈ, ਤੁਸੀਂ ਇਹਦਾ TEX ਤੁਸੀਂ ਅਦਾ ਕਰੋ। ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਸਾਡੇ ਤੇ ਇਹ ਤਲਵਾਰ ਨਾ ਭਜਾਈ ਜਾਵੇ। ਸਰਕਾਰ ਨੇ ਜਿਹੜੇ ਬੰਦੇ ਨੂੰ GST number ਦਿੱਤਾ ਹੈ, ਉਹਦੇ ਰਿਗਾਰਡਿੰਗ ਹੀ ਅਸੀਂ ਉਹਦੇ ਨਾਲ ਵਪਾਰ ਕਰ ਰਹੇ ਹਾਂ। ਸਰਕਾਰ ਨੂੰ ਇੰਟੀਮੇਸ਼ਨ ਹੋਣ ਤੋਂ ਬਾਅਦ ਹੀ ਵਪਾਰੀ ਸਾਨੂੰ ਮਾਲ ਭੇਜਦਾ ਹੈ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰ ਇਹਦੇ ਬਾਰੇ?
ਇਹੀ ਗੱਲ ਲਗਾਤਾਰ ਚਰਚਾ ਦੇ ਵਿੱਚ ਹੈ ਕਿ ਤੁਸੀਂ ਦੂਸਰੇ ਬੰਦੇ ਦਾ ਵੀ TEX ਭਰ ਰਹੇ ਹੋ, ਇਹਦੇ ਰਿਗਾਰਡਿੰਗ ਕੋਈ ਮੁਲਾਕਾਤ ਹੋਈ ਹੈ ਵਿੱਤ ਮੰਤਰੀ ਹੋਰਾਂ ਨਾਲ?
ਸਾਡੀ ਵਿੱਤ ਮੰਤਰੀ ਚੀਮਾ ਸਾਹਿਬ ਨਾਲ ਵੀ ਗੱਲ ਹੋ ਗਈ। LIC ਭਵਨ ਹੈ 5th floor ਤੇ, ਉੱਥੇ ਵੀ GST council ਨਾਲ ਮੀਟਿੰਗ ਕਰਕੇ ਆਏ ਆ। ਬਟ ਉਹ ਕਹਿੰਦੇ ਆ ਕਿ ਅਕੋਰਡਿੰਗ ਟੂ ਲਾਅ, ਦੇਖੋ ਉੱਪਰ ਦੀ ਜਿਹੜੀ ਲੋਬੀ ਹੈ ਲਾਅ ਦੇ ਹਿਸਾਬ ਨਾਲ ਚੱਲਦੀ ਹੈ, ਅਕੋਰਡਿੰਗ ਟੂ ਲਾਅ ਕਹਿੰਦੇ ਤੁਹਾਡੇ ਤੇ ਕੋਈ ਇਸ ਦੀ ਤਲਵਾਰ ਨਹੀਂ ਹੈ। ਬਟ ਲਾਅ ਨੂੰ ਛੱਡਦੇ ਹੋਏ ਅੱਜ ਦੀ ਜਿਹੜੀ ਵਾਈਟ ਕਾਲਰ ਲੋਬੀ ਹੈ, ਉਹ ਕਹਿੰਦੀ ਹੈ ਕਿ ਵਪਾਰੀ ਚੋਰ ਹੈ, ਵਪਾਰੀ ਤੋਂ ਹੀ TEX ਲਿਆ ਜਾਵੇ। ਹੁਣ ਮੀਡੀਆ ਦੇ ਰਾਹੀਂ ਹੀ ਸਾਨੂੰ ਪਤਾ ਲੱਗ ਰਿਹਾ ਹੈ ਕਿ GST council ਦੀ ਜਿਹੜੀ ਨੈਕਸਟ ਬੈਠਕ ਹੋਣ ਵਾਲੀ ਹੈ, ਉਸ 'ਚ GST ਦੀ ਦਰ ਕੁਝ ਘਟਾ ਕੇ 18 ਤੋਂ 12 ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ, ਜੋ ਕਿ ਮੀਡੀਆ ਦੇ ਰਾਹੀਂ ਹੀ ਪਤਾ ਲੱਗ ਰਿਹਾ ਹੈ। ਅਸੀਂ ਤਾਂ ਇਹੀ ਬੇਨਤੀ ਕਰਾਂਗੇ ਕਿ ਸਾਡੀ ਇਹੀ ਮੰਗ ਹੈ ਕਿ ਐਸੀ ਉਹ ਐਸੋਸੀਏਸ਼ਨ ਹੈ ਜਿਹੜੀ ਸਰਕਾਰ ਨੂੰ TEX ਦੇਣਾ ਚਾਹੁੰਦੀ ਹੈ, ਕੋਈ ਅਸੀਂ ਧਰਨਾ ਨਹੀਂ ਲਾਣਾ ਚਾਹੁੰਦੇ, ਕੋਈ ਇਹ ਨਹੀਂ ਕਹਿੰਦੇ ਕਿ ਸਰਕਾਰ ਦੇ ਅਸੀਂ ਬਰਖਲਾਫ ਬੋਲਣਾ ਚਾਹੁੰਦੇ ਹਾਂ। ਐਸੀ ਇੱਕ ਐਸੀ ਐਸੋਸੀਏਸ਼ਨ ਹੈ ਕਿ ਅਸੀਂ ਸਰਕਾਰ ਨੂੰ 18 ਦਾ 18% TEX ਦੇਣਾ ਚਾਹੁੰਦੇ ਹਾਂ, ਬਟ ਅਸੀਂ ਕਹਿੰਦੇ ਹਾਂ ਕਿ ਉਹ ਇੱਕ RCM ਦੇ ਥਰੂ ਮੈਨੂਫੈਕਚਰ ਤੋਂ ਲੈ ਲੇ। ਜਿਹੜਾ TEX ਤੁਸੀਂ ਇਹ 18 ਤੋਂ ਜੇ 12 ਤੋਂ 12 ਵੀ ਕਰੋਗੇ, ਜਿਹੜਾ ਚੋਰੀ ਦਾ ਸਲੈਬ ਬਣਿਆ ਹੋਇਆ ਉਹ ਐਜ਼ it is ਹੀ ਰਹਿ ਜਾਣਾ। ਜਾਂ ਇਸ TEX ਨੂੰ ਤੁਸੀਂ ਕਬਾੜੀ ਸਕ੍ਰੈਪ ਦੇ ਸਾਡੇ TEX ਨੂੰ ਇੰਨਾ ਮਿਨੀਮਾਈਜ਼ ਕਰ ਦਿਓ ਕਿ ਜਿਹਦੇ 'ਚ ਪਿੱਛੋਂ ਚੋਰੀ ਦੀ ਤਾਦਾਦ ਨਾ ਰਹੇ, ਜੇ ਚੋਰੀ ਹੋਵੇ ਤਾਂ ਵੱਡੇ ਸਤਰ ਤੇ ਨਾ ਹੋਵੇ ਜਿਹਨੂੰ ਆਪਾਂ ਸਰਕਾਰ ਕਾਬੂ ਕਰ ਸਕੇ। ਟ੍ਰੇਡ ਕਰਨ ਵਾਲਾ 5000 ਕੀ 50,000 ਬੰਦਾ ਹੈ। ਮੈਨੂਫੈਕਚਰ ਸਾਡੇ ਸ਼ਹਿਰ 'ਚ 2200 ਹੈ, 200 ਹੈ, ਲੁਧਿਆਣੇ 'ਚ 200 ਹੈ, ਯੂਪੀ 'ਚ 100 ਹੈ, ਕਿਤੇ 50 ਹੈ। ਸਰਕਾਰ ਨੇ ਸਿਰਫ ਉਹਤੇ 1000 ਬੰਦੇ ਤੇ ਫੋਕਸ ਕਰਨਾ ਹੈ ਜੇ ਉੱਥੋਂ TEX ਨਹੀਂ ਭਰਿਆ ਜਾਊਗਾ। ਬਟ ਸਰਕਾਰ ਸਾਡੀ ਕਿਸੇ ਹਿਸਾਬ ਨਾਲ ਸੁਣੇ, GST lobby 'ਚ ਇਹਨੂੰ ਪਾਸ ਕੀਤਾ ਜਾਵੇ ਕਿ ਜਿਹੜੀ ਕਬਾੜੀ ਸਕ੍ਰੈਪ ਦਾ TEX ਹੈ ਉਹ RCM ਦੇ ਰਾਹੀਂ ਮੈਨੂਫੈਕਚਰ ਤੋਂ ਲਿੱਤਾ ਜਾਵੇ, ਤਾਂ ਕਿ ਸਰਕਾਰ ਦਾ ਜਿਹੜਾ ਫੋਕਸ ਹੈ ਉਹ ਸਿਰਫ 1000 ਬੰਦੇ ਤੇ ਰਹੇ। ਇੱਕ ਮੈਨੂਫੈਕਚਰ 1000 ਕਰੋੜ, 100 ਕਰੋੜ, 200 ਕਰੋੜ, 150 ਕਰੋੜ ਰੁਪਏ ਆਪਣੀ ਇੰਡਸਟਰੀ ਤੇ ਲਗਾ ਕੇ ਬੈਠਾ ਹੈ, ਉਹ ਕਿਤੇ ਨਹੀਂ ਜਾ ਸਕਦਾ। ਬਟ ਸਰਕਾਰ ਨੇ ਵੈਬਲ ਉਹਨੂੰ ਕਰਤਾ ਕਿ ਜਿਹੜਾ ਇੱਕ ਕਬਾੜੀ ਦੀ ਦੁਕਾਨ ਲੈ ਕੇ ਬੈਠਾ ਹੈ, ਆਪਦਾ ਪੈਨ ਨੰਬਰ ਦੇ ਕੇ GSTR number ਲੈ ਲੈਂਦਾ ਤੇ ਉਹ ਸਾਰੇ TEX ਦੀ ਚੋਰੀ ਕਰਕੇ ਸਾਡੇ ਸ਼ਹਿਰ ਗੋਬਿੰਦਗੜ੍ਹ ਨੂੰ, Punjab ਨੂੰ ਅਦਰ ਸਟੇਟਸ ਤੋਂ ਮਾਲ ਆ ਕੇ ਸਾਨੂੰ ਉਹਦਾ ਖਮਿਆਜਾ ਭੁਗਤਣਾ ਪੈ ਰਿਹਾ।